ਬਾਦਲ ਨੇ ਇਹ ਕਹਾਇਆ ਕਿ ਆਈਐਸਆਈ ਪੰਜਾਬੀ ਲੀਡਰਸਪੀਡ ਕੋ ਡਾਕਟਰ ਉਹ ਕਹਿੰਦੇ ਲੱਗੇ ਤਾਂ ਅਬ ਵਾਇਲੈਂਸ ਤੇ ਉਤਰਨੇ ਦੇ ਚੱਕਰ ਨੇ ਔਰ ਆਮ ਆਦਮੀ ਪਾਰਟੀ ਦੇ ਲੀਡਰਸ ਕੋ ਕਲੀਮੀਨੇਟ ਕਰਨਾ ਚਾਹਤੇ ਹਨ ਉਪ ਮੁੱਖ ਮੰਤਰੀ ਨੇ ਆਈਐਸਆਈ ਦਾ ਨਾਂ ਕਿ ਲਿਆ ਆਮ ਆਦਮੀ ਪਾਰਟੀ ਦੇ ਆਗੂ ਸੁਖਵੀਰ ਬਾਦਲ ਤੋਂ ਆਪਣੀ ਜਾਨ ਨੂੰ ਖਤਰਾ ਮਹਿਸੂਸ ਕਰਨ ਲੱਗੇ ਨੇ ਪੰਜਾਬ ਦੇ ਵਿੱਚ ਗੈਂਗਵਾਰ ਦੇ ਪਿੱਛੇ ਸੁਖਵੀਰ ਬਾਦਲ ਨੇ ਆਈਐਸਆਈ ਦਾ ਹੱਥ ਹੋਣ ਦਾ ਸ਼ੱਕੂਫਾ ਛੱਡਿਆ ਤਾਂ ਆਮ ਆਦਮੀ ਪਾਰਟੀ ਦੇ ਆਗੂ ਹਿੰਮਤ ਸਿੰਘ ਸ਼ਿਰਗਿਲ ਨੇ ਉਪ ਮੁੱਖ ਮੰਤਰੀ ਤੋਂ ਦੋ ਕਦਮ ਅੱਗੇ ਵਧਿਆ

ਕਰਨ ਦੇ ਚੱਕਰ ਵਿੱਚ ਹੈ اور ਆਮ ਆਦਮੀ ਪਾਰਟੀ ਦੇ ਲੀਡਰਸ ਕੋ एलिमिनेट करना चाहते हैं देट इंक्लूड्स टॉप लीडर्स ऑफ आम आदमी पार्टी क्योंकि बहुत बहुत राहट हो चुकी है और वो बिल्कुल लोअर लेवल की जो पॉलिटिक्स है ऊपर आ रहे हैं तो हम और हमारे जो हमारे जितने भी कैंडिडेट्स हैं आम आदमी पार्टी के हम मौत से नहीं डरते पंजाब के लिए कुछ भी कीमत देनी पड़े हम तैयार हैं पर लोगों को ये बताना चाहते हैं कि सुखबीर बादल आम आदमी पार्टी के लीडर्स को एलिमिनेट करने के चक्कर में है और सारा का सारा वो ब्लेम आई पे शिफ्ट करना चाहते हैं ਗੱਲ ਜਾਨ ਨੂੰ ਖਤਰੇ ਦੀ ਆਈ ਤਾਂ ਸੁਰੱਖਿਆ ਦੀ ਗੱਲ ਹੋਣੀ ਵੀ ਲਾਜ਼ਮੀ ਸੀ ਸ਼ੇਰ ਗਿੱਲੂ ਜਦੋਂ ਪੁੱਛਿਆ ਗਿਆ ਜੇ ਜਾਨ ਨੂੰ ਖਤਰਾ ਹੈ ਤਾਂ ਕੀ ਉਹ ਸਰਕਾਰ ਤੋਂ ਸੁਰੱਖਿਆ ਲੈਣਗੇ ਇਸ ਤੇ ਉਹਨਾਂ ਕਿਹਾ ਕਿ ਜੋ ਨਿਸ਼ਾਨਾ ਬਣਾਉਣਾ ਚਾਹੁੰਦੇ ਨੇ ਉਹਨਾਂ ਕੋਲੋਂ ਸੁਰੱਖਿਆ ਕੀ ਦੇ ਭਰੋਸੇ ਲੈਣ ਜੀ ਆਪ ਨੂੰ ਲੱਗਦਾ ਹੈ ਕਿ ਜੇਕਰ ਆਪ ਨੂੰ ਪੰਜਾਬ ਸਰਕਾਰ ਕਿਨ ਤੋਂ ਸਕਿਉਰਟੀ ਨਹੀਂ ਦਿੱਤੀ ਜਾਂਦੀ ਹੈ ਤਾਂ ਆਪ ਲੇਖੀਏ ਐਸਾ ਹੈ ਕਿ ਹਮੇਂ ਤੋਂ ਖਤਰਾ ਸੁਖਵੀ ਬਦਲ ਹੋਮ ਮੰਤਰੀ ਸੇ ਹੈ ਹੋਮ ਮਿਨਿਸਟਰ ਸੇ ਹੈ ਜੋ ਸ਼ਰੀਆਮ ਇਹ ਕਹਿ ਰਿਹਾ ਹੈ ਕਿ ਆਈਐਸਆਈ ਜਿਸ ਨੇ ਅਭੀ 9 1/2 ਇਅਰਸ ਤੋਂ ਕੁਝ ਵੀ ਨਹੀਂ ਕੀਤਾ ਇਸ ਲੀਡਰ ਤੇ ਵੀ ਕੋਈ ਅਟੈਕ ਨਹੀਂ ਹੋਇਆ। ਉਹਨੇ ਸੁਖਬੀਰ ਬਾਦਲ ਹਮੇ ਇਲੀਮੀਨੇਟ ਕਰਨੇ ਦਾ ਸ਼ੜੰਤਰ ਰਚ ਰਿਹਾ ਹੈ। ਔਰ ਹਮੇ ਸੁਖਬੀਰ ਬਾਦਲ ਸੇ ਖਤਰਾ ਹੈ ਔਰ ਕਿਉਂਕਿ ਉਹ ਹੋਮ ਮਿਨਿਸਟਰ ਹੈ। ਡੂ ਯੂ ਥਿੰਕ ਦਿਸ ਇਜ਼ ਏਨ ਓਵਰ ਰੀਐਕਸ਼ਨ? ਨੋ। ਦਿਸ ਇਜ਼ ਏ ਵੈਰੀ ਅਪਰੋਪ੍ਰੀਏਟ ਰੀਐਕਸ਼ਨ ਇਨ ਦ ਗਿਵਨ ਸਰਕਮਸਟੈਂਸਸ। ਪੰਜਾਬ ਦੇ ਵਿੱਚ ਸਿਆਸਤਦਾਨਾਂ ਦੇ ਕੋਲ ਸ਼ਾਇਦ ਮੁੱਦਿਆਂ ਦੀ ਕਮੀ ਹੋ ਗਈ ਹੈ ਜੋ ਹੁਣ ਆਈਐਸਆਈ ਨੂੰ ਲਪੇਟੇ ਚ ਲੈਣ ਲੱਗੇ ਨੇ। ਜਿਸ ਤਰੀਕੇ ਆਈਐਸਆਈ ਦੇ ਨਾਂ ਤੇ ਨਿਤ ਦਿਨ ਬਿਆਨ ਆ ਰਹੇ ਨੇ ਉਸ ਤੋਂ ਤਾਂ ਇਹੀ ਲੱਗਦਾ ਹੈ ਦੇ ਸੂਬੇ ਦੇ ਵਿੱਚ ਬੇਰੋਜ਼ਗਾਰੀ ਕਿਸਾਨ ਖੁਦਕੁਸ਼ੀਆਂ ਤੋਂ ਵੱਡਾ ਮੁੱਦਾ ਕਿਤੇ ਆਈਐਸਆਈ ਨਾ ਬਣ ਜਾਵੇ